ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੰਗੇ ਵਾਲੇ ਦੇ ਵਿੱਚ। ਲੰਗੇ ਵਾਲਾ ਨਵਾਂ ਨਾ ਵੀਰੇ?
ਪੁਰਾਣਾ ਵੀਰੇ।
ਪੁਰਾਣੇ ਲੰਗੇ ਵਾਲੇ ਵਿੱਚ ਮੈਂ ਇਸ ਟਾਈਮ ਮੌਜੂਦ ਆ, ਗਗਨਵੀਰ ਦੇ ਘਰੇ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਵਪਾਰ ਦਾ ਵੀਰ ਦਾ ਕੰਮ ਆ, ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਚਾਰ ਜਾਨਵਰਾਂ ਦੇ ਤੁਹਾਨੂੰ ਦਰਸ਼ਨ ਕਰਵਾਉਣੇ ਆ ਮਿੱਤਰੋ। ਚਾਰੇ ਜਾਨਵਰਾਂ ਦੇ ਵਿੱਚੋਂ ਤੁਹਾਨੂੰ ਦੋ ਡਾਇਮੰਡ ਦੇ ਪੀਸ ਦਿਖਾਉਣੇ ਆ ਮਿੱਤਰੋ। ਸਿੰਗਾਂ ਦੀ ਕੁਆਲਿਟੀ ਵੱਲੋਂ, ਝੋਲੀ ਦੀ ਕੁਆਲਿਟੀ ਵੱਲੋਂ ਹਰ ਪੱਖ ਤੋਂ ਮੌਜੂਦਗੀ ਜ਼ਰੂਰ ਮਿਲੂਗੀ। ਗਾਵਾਂ ਦੇ ਪੱਖ ਹੋਣਗੇ ਤਾਂ ਲੇਵੇ ਵਾਲੇ ਪੱਖ ਤੋਂ, ਥਣ ਵਾਲੇ ਪੱਖ ਤੋਂ ਮੌਜੂਦਗੀ ਮਿਲੂਗੀ। ਇੱਕ ਤਾਜੀ ਸੂਈ, ਇੱਕ ਗੱਬਣ ਤੇ ਦੋ ਝੋਟੀਆਂ ਦੇ ਬਾਰੇ ਆਪਾਂ ਖੁੱਲ੍ਹ ਕੇ ਗੱਲਾਂ ਬਾਤਾਂ ਕਰਦੇ ਆ ਬਾਈ ਦੇ ਨਾਲ। ਆਓ ਮਿਲਦੇ ਆ ਬਾਈ ਗਗਨ ਨੂੰ, ਸਾਰੀ ਗੱਲਬਾਤ ਕਰਦੇ ਆ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਗਗਨ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਭਰਾ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਬਸ ਮਹਾਰਾਜ ਦੀ ਕਿਰਪਾ, ਪਰਮਾਤਮਾ ਸੱਚੇ ਪਾਤਸ਼ਾਹ ਦੀ।
ਚਲੋ ਸ਼ੁਕਰ। ਅੱਛਾ ਗਗਨ ਵੀਰੇ, ਪੁਰਾਣਾ ਲੰਗੇਆਣਾ ਆਪਣਾ ਪਿੰਡ ਆ ਹਨਾ?
ਆਪਣਾ ਵੀਰੇ ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਜ਼ਿਲ੍ਹਾ ਠੀਕ ਆ ਵੀਰੇ, ਤੇ ਆਪਣਾ ਘਰ ਅੱਡੇ ਦੇ ਕੋਲੋਂ ਮੁੜ ਕੇ ਆ ਹਨਾ?
ਹਾਂਜੀ ਹਾਂ, ਵੱਡੀ ਗਲੀ ਇੰਟਰਲੋਕ ਵਾਲੀ ਪਿੰਡ ਦੇ ਵਿੱਚ ਮੁੜਦੀ ਜਿਹੜੀ ਮੇਨ ਗਲੀ।
ਠੀਕ ਆ ਵੀਰੇ, ਠੀਕ ਆ।
ਹਾਂਜੀ
ਅੱਛਾ ਗਗਨ ਬਾਈ, ਜਾਨਵਰ ਤਾਂ ਤੇਰੇ ਕੋਲੇ ਚਾਰ ਹੀ ਚੰਗੇ ਆ, ਪਰ ਆਹ ਦੋ ਝੋਟੀਆਂ ਕਿੱਥੋਂ ਲੈ ਕੇ ਆਏ ਲੱਭ ਕੇ?
ਹਾਂਜੀ, ਬਸ ਬਈ ਐਂ ਪਰਮਾਤਮਾ ਦੀ ਦੇਣ ਆ ਆਪਣੀ ਕਿਹਦੀ ਹਨਾ, ਆਪਾਂ ਤਾਂ ਮਿਹਨਤ ਕਰਦੇ ਕਰਮਾਂ ਵਾਲਿਆਂ ਦੀ।
ਠੀਕ ਠੀਕ, ਹਾਂ ਤੇ ਸਹੀ ਗੱਲ ਆ ਬਾਈ, ਲੱਭਣੀਆਂ ਬਹੁਤ ਔਖੀਆਂ ਹਨਾ।
ਬਹੁਤ ਔਖੇ ਬਈ, ਚੰਗੇ ਡੰਗਰ ਸਾਫ ਬਹੁਤ ਔਖੇ ਲੱਭਣੇ।
ਹਾਂ ਪਰ ਇਹ ਆ ਚਲੋ ਗਗਨ ਬਾਈ, ਜੇ ਚੰਗਾ ਦੇਵਾਂਗੇ ਤਾਂ ਕਿਸੇ ਦਾ ਨੁਕਸਾਨ ਨਹੀਂ ਹੁੰਦਾ। ਮਾੜਾ ਜਾਨਵਰ ਮਿਲ ਤਾਂ ਘੱਟ ਪੈਸੇ 'ਚ ਜਾਂਦਾ ਪਰ ਨੁਕਸਾਨ ਹਨਾ।
ਹਾਂ ਹਾਂ, ਇਹ ਇਹ ਚੀਜ਼ ਹੈਗੀ ਬਈ ਯਾਰ। ਹਾਂਜੀ,
ਤੇ ਅੱਛਾ ਗਗਨ ਬਾਈ, ਕੱਢੀਏ ਬਾਹਰ ਨੂੰ ਝੋਟੀ, ਪਹਿਲੇ ਪਹਿਲੇ ਨੰਬਰ ਵਾਲੀ ਕੱਢ ਕੇ ਲਿਆ, ਫਿਰ ਕਰਦੇ ਗੱਲਬਾਤ ਇਹਦੇ ਬਾਰੇ। ਲੈ ਉਹ ਪਰਲੀ ਲਿਆ ਕੰਨੀ ਵਾਲੀ, ਉੱਥੋਂ ਸ਼ੁਰੂਆਤ। ਇਹਦੀ ਡਿਟੇਲ ਦੱਸ ਵੀਰੇ ਆਪਣੇ ਬਾਈ ਕੀ ਕੀ ਆ। ਸੌਰੀ ਗਗਨ ਬਾਈ।
ਇਹ ਵੀਰੇ ਵੈਦਰ ਕਾਰਡ ਮਿਲਣਗੀਆਂ ਕੱਟੀਆਂ ਦੋਨੇ ਹੀ, ਦੋਨੇ ਹੀ ਖੀਰੀਆਂ।
ਠੀਕ ਆ, ਦੋਵੇਂ ਖੀਰੀਆਂ। ਇਹ ਕਿਹੜੇ ਸੀਮਨ ਦੀ ਆ ਵੀਰੇ ਪਰਲੀ ਕੱਟੀ?
ਹਾਂਜੀ, ਇਹ ਅਰਜਨ ਕੁੰਗੜ ਦੀ ਹੈ ਬਾਈ।
ਅਰਜਨ ਕੁੰਗੜ ਦੀ ਆ। ਅੱਛਾ, ਇਹਦਾ ਸੀਮਨ ਵਗੈਰਾ ਸਾਰਾ ਕੁਝ ਮਿਲੂਗਾ?
ਹਾਂਜੀ ਹਾਂ ਹਾਂ, ਬਾਇਓਡਾਟਾ ਇਹਨਾਂ ਦੋਨਾਂ ਦਾ ਕੱਟੀਆਂ ਦਾ ਮਿਲੂਗਾ।
ਠੀਕ ਆ ਬਾਈ,
ਦੋਨੇ ਖੀਰੀਆਂ ਹੋਣਗੀਆਂ, ਚਾਰ ਹੀ ਥਣ ਹੋਣਗੇ, ਫੋੜ ਛਾਂਗ ਦੀ ਗਾਰੰਟੀ ਹੋਊਗੀ।
ਠੀਕ ਆ ਬਾਈ। ਲਿਆਈ ਬਾਹਰ ਕੱਢ ਕੇ ਪਹਿਲੇ ਨੰਬਰ।
ਝੋਲੀ ਦੋਨਾਂ ਕੱਟੀਆਂ ਦੀ ਝੋਲੀ ਵਿਖਾਉਣੀ ਆਪਾਂ।
ਠੀਕ ਆ, ਲਿਆਈ ਕੱਟੀ ਕੱਢ ਕੇ ਬਾਹਰ ਨੂੰ ਵੀਰੇ। ਲੈ ਵੀ ਮਿੱਤਰੋ, ਸਿੰਗੀ ਤਾਂ ਤੁਹਾਨੂੰ ਇੱਥੋਂ ਹੀ ਦਿਸ ਗਈ ਹੋਣੀ ਆ ਕੱਟੀ ਦੀ। ਝੋਲੀ ਝਾਲੀ ਵਾਲੇ ਪੱਖ ਤੋਂ, ਰੇਟ ਵਾਲੇ ਪੱਖ ਤੋਂ ਆਪਾਂ ਸਾਰਾ ਕੁਝ ਖੁੱਲ੍ਹ ਕੇ ਗੱਲਾਂ ਬਾਤਾਂ ਬਾਈ ਦੇ ਨਾਲ ਕਰ ਦੇਣੀਆਂ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ, ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰਿਓ। ਥਣ ਥੁਣ ਤੇ ਝੋਲੀਆਂ ਝਾਲੀਆਂ ਦੀਆਂ ਕੱਟੀਆਂ ਬੜੀਆਂ ਕਮਾਲ ਆ। ਲਿਆ ਬਾਈ, ਵੇਖੋ ਗਗਨ ਬਾਈ, ਸਿੰਗੀ ਸੁੰਗੀ ਬੜੀ ਚੰਗੀ ਆ ਹਨਾ ਕੱਟੀ ਦੀ।
ਆਇਆ ਪੁੱਤ ਓਏ। ਬਾਈ ਮਹਾਰਾਜ ਦੀ ਕਿਰਪਾ ਨਾਲ ਐ ਮਣਕਾ ਹੀ ਬਣੀ ਪਈ ਕੱਟੀ।
ਹਾਂ ਵੇਖੋ ਬਾਈ ਕਿਵੇਂ। ਨਹੀਂ ਠੀਕ ਆ ਬਾਈ, ਓਕੇ ਆ ਜਮਾ। ਤੇ ਕਿੰਨੀ ਖੀਰੀ ਹੋਆ, ਕਿੰਨੇ ਮਹੀਨਿਆਂ ਦੀ ਹੋ ਗਈ ਇਹ ਬਾਈ?
ਬਾਈ ਇਹ ਤੇਰਾਂ ਮਹੀਨਿਆਂ ਦੀ ਕੱਟੀ, ਪੂਰਾ ਤੇਰਾਂ ਹੋ ਗਏ, ਚੌਦਵਾਂ ਲੱਗਿਆ ਹੋਇਆ ਇਹਨੂੰ।
ਹਾਂ, ਚੌਦਵਾਂ ਇਹਨੂੰ ਲੱਗਿਆ ਹੋਇਆ ਤੇ ਮਹੀਨੇ ਛੇ ਹੋਰ ਸਾਂਭਣ ਦੀ ਲੋੜ ਆ ਹਨਾ ਬਾਈ।
ਹਾਂ ਸਹੀ। ਛੇ ਵੀਰੇ ਕਿੱਥੇ ਯਾਰ, ਇੱਕ ਗੱਟਾ ਇਹਨੂੰ ਟਰਾਂਸ ਆ ਡੈਰੀ ਪ੍ਰੋਟੀਨ ਦਾ ਇਹਨੂੰ ਪੈ ਜੇ, ਇੱਕ ਉਹਨੂੰ ਪੈ ਜੇ, ਕੱਟੀਆਂ ਮਹੀਨੇ ਵੀ ਇਹਦੇ ਨਾਲ ਜੀ ਬਣ ਜਾਣਗੀਆਂ।
ਹਾਂ, ਆਹ ਵਜਨ ਹੀ ਬਣਾਉਣ ਵਾਲਾ, ਕੱਦ ਪੂਰਾ ਕੱਟੀ ਦਾ।
ਕੱਦ ਤਾਂ ਹੁਣ ਮੇਰੇ ਲੱਕ ਤੋਂ ਤਾਂ ਜਾਂਦੀਆਂ, ਕੋਈ ਐ ਨਹੀਂ ਹਿੱਕ ਤੇ ਆਉਂਦੀਆਂ ਕੱਟੀਆਂ।
ਹਾਂ ਬਾਈ ਵਾਕਈ ਨਹੀਂ ਠੀਕ ਆ। ਅੰਗਾਂ ਉਂਗਾਂ ਦੀਆਂ ਬੜੀਆਂ ਪੱਧਰੀਆਂ ਯਾਰ ਹਨਾ। ਲਿਆਈ ਬਾਈ।
ਬਾਈ ਜਾਤ ਹੀ ਬਾਹਲੀ ਆ ਕੱਟੀਆਂ ਦੋਨਾਂ ਦੀ ਯਾਰ ਵੀਰੇ।
ਹਾਂ ਨਹੀਂ ਸਹੀ ਆ ਗਗਨ ਵੀਰੇ ਇਹ ਗੱਲ ਬਈ।
ਆ ਜਾ ਪੁੱਤ।
ਇਹ ਪ੍ਰੋਪਰ ਕੱਦ ਵੇਖ ਲਓ, ਫਿਰ ਨਾ ਕਿ ਜ਼ੂਮ ਕਰਕੇ ਵਿਖਾਤਾ। ਲੈ ਇੱਧਰ ਲਈ ਗਗਨ ਵੀਰੇ ਦੀ ਝੋਲੀ ਵਿਖਾਈਏ ਆਪਾਂ। ਮੈਂ ਵੇਖੋ ਬਈ ਅੱਜ ਬੰਦਾ ਹੈ ਨਹੀਂ ਕੈਮਰਾਮੈਨ, ਕੱਲ੍ਹ ਦਾ ਮੈਂ ਹੀ ਆ, ਕਿਉਂਕਿ ਉਹ ਗਿਆ ਹੋਇਆ ਥੋੜ੍ਹਾ ਜ਼ਰੂਰੀ ਕੰਮ ਦੇ ਵਿੱਚ ਕਿਤੇ ਜਾਣਾ ਪੈਂਦਾ ਬਈ, ਸਫ਼ਰ ਆ ਜ਼ਿੰਦਗੀ। ਆਹ ਵੇਖੋ ਬਈ ਇਹਦਾ ਥਣ ਥੁਣ ਵੇਖੋ ਕਰਾਂ। ਬਾਕੀ ਗਗਨ ਬਾਈ ਥਣ ਝੋਲੀ ਦਾ ਕਮਾਲ ਆ ਕੱਟੀ ਦੀ ਹਨਾ।
ਵਿਖਾ ਦੀ, ਹਾਂ ਵਿਖਾਤੇ ਵਿਖਾਤੇ ਕਰਮ ਵਾਲੀ ਨੇ ਬਾਈ।
ਵਿਖਾਤੀ ਆਪ ਹੀ। ਲੈ ਬਾਈ,
ਓਕੇ ਆ ਜਮਾਂ ਸਾਰੇ ਪਾਸੇ ਤੋਂ ਬਾਈ।
ਚਾਰ ਹੀ ਥਣ ਹੋਣਗੇ।
ਨਹੀਂ ਠੀਕ ਆ। ਕਿੰਨੇ ਦੀ ਦੇਣੀ ਗਗਨ ਵੀਰੇ?
ਰੇਟ ਵੀਰੇ ਚਾਰੇ ਨਗਾਂ ਦੇ ਫੋਨ ਤੇ ਹੋਣਗੇ, ਹੋਣਗੇ ਵਾਜਬੀ।
ਠੀਕ ਆ ਬਾਈ, ਠੀਕ ਆ, ਵੀ ਐਵੇਂ ਨਜਾਇਜ਼ ਨਹੀਂ ਹੋਣਗੇ।
ਮਾਨਤਾਨ ਜੇ ਕੋਈ ਭੈਣ ਭਰਾ ਜੋੜਾ ਕੱਟੀਆਂ ਦਾ ਲਊਗਾ, ਉਹਦਾ ਮਾਨਤਾਨ ਵੱਧ ਕਰਿਆ ਜਾਊਗਾ।
ਠੀਕ ਆ ਬਾਈ, ਘਰ ਦੇ ਬੰਨਦੇ ਵੀਰੇ ਦੇ ਮੈਂ ਤਾਂ ਨਾ ਦੱਸ ਦਿੰਦੇ ਰੇਟ ਕੇ ਨਹੀਂ ਫਿਰ।
ਹਾਂ, ਨਹੀਂ ਰੇਟ ਫੋਨ ਤੇ ਹੋ ਬਾਈ, ਕਈ ਰਹਿਣਾ ਭੈਣ ਭਰਾ ਮੇਰੇ ਕੋਲੋਂ ਵੇਚਣ ਵਾਲਾ ਡੰਗਰ ਲੈ ਜਾਂਦਾ।
ਠੀਕ ਆ, ਠੀਕ ਨਹੀਂ ਠੀਕ ਆ ਬਾਈ, ਬੜਾ ਬੰਨ ਦਿਓ ਵੀਰੇ ਨੂੰ, ਬਾ ਫੇਰ ਪਿਆ ਦਿਓ ਪਾਣੀ, ਬੰਨ ਦਿਓ ਵੀਰਾ ਬਣ ਕੇ।
ਹਾਂ, ਉਹ ਬਈ ਹੁਣ ਧੱਕੇ ਨਾਲ ਲੱਗ ਪੀ ਲੈਂਦੇ।
ਅੱਛਾ ਵੀਰੇ, ਦੋ ਨੰਬਰ ਵਾਲੀ ਕੱਟੀ ਗਗਨ ਬਾਈ, ਇਹ ਕਿੰਨੀ ਉਮਰ ਦੀ ਆ ਵੀਰੇ?
ਇਹ ਵੀਰੇ ਸੋਲਾਂ ਮਹੀਨਿਆਂ ਦੀ ਕੱਟੀ ਆ, ਖੀਰੀ ਦੰਦੋ ਇਹ ਆ।
ਇਹ ਸੋਲਾਂ ਮਹੀਨਿਆਂ ਦੀ ਆ। ਠੀਕ, ਲਿਆਈ ਕੱਢ ਕੇ ਬਾਹਰ ਨੂੰ। ਇਹਦਾ ਕੱਦ ਥੋੜਾ ਜਿਹਾ ਇਹਦੇ ਨਾਲੋਂ ਵੱਧ ਆ ਹਨਾ,
ਇਹਦਾ ਥੋੜਾ ਜਿਹਾ ਕੱਦ ਉਹਦੇ ਨਾਲੋਂ ਵੱਧ, ਬਾਹਲਾ ਨਹੀਂਗਾ ਫਰਕ, ਜਾਣੀ ਕਿ ਥੋੜਾ ਉੱਨੀ ਇੱਕੀ ਦਾ ਹੀ ਫਰਕ ਆ।
ਉੱਨੀ ਇੱਕੀ ਆ। ਹਾਂ, ਇੱਕ ਐ ਨਾ ਉਹ ਕੰਧ ਦੇ ਨਾਲ ਖੜੀ ਕਰਕੇ ਇਹ ਵੀ ਫਰਕ ਪੈਂਦਾ ਹੁੰਦਾ।
ਉਹ ਉਧਰ ਗੁੱਠ ਜੀ ਚ ਲੱਗਦੀ ਕਰਕੇ ਕੱਦ ਪੂਰਾ ਕੱਟੀ ਦਾ, ਇਹ ਨਹੀਂ ਗੱਲ ਕੱਦ ਲੋ ਛੋਟੀ ਉਹ ਵੀ।
ਹਾਂ ਹਾਂ ਹਾਂ, ਨਹੀਂ ਠੀਕ ਆ, ਬੋਡੀ ਸਟਰਕਚਰ ਬਹੁਤ ਚੰਗਾ ਦੋਵਾਂ ਕੱਟੀ।
ਜਾਤ ਪਾਤ ਜਾਤ ਪਾਤ ਕੱਟੀਆਂ ਦੀ ਦੋਨਾਂ ਦੀ ਬਹੁਤ ਆ ਵੀਰੇ।
ਹਾਂ, ਸਿੰਗ ਆ ਕੱਟੀ ਦਾ ਵੀ ਚੰਗਾ ਹਨਾ ਵੀਰੇ। ਨਹੀਂ ਠੀਕ ਆ ਗਗਨੇ ਬਈ, ਓਕੇ ਆ ਜਾਵਾਂ। ਇਹ ਤਾਂ ਨਹੀਂ ਹੈਗਾ ਕਿਸੇ ਦੇ ਕੋਈ ਤਿਆਰ ਹੋ ਗਈਆਂ ਤੇ ਹਨਾ ਅਗਲਾ ਕਹੂਗਾ। ਬਸ ਠੀਕ ਆ ਬਾਈ, ਲੈ ਜੀ ਮਾੜਾ ਜਿਹਾ। ਲੈ ਵੀ ਮਿੱਤਰੋ ਦੇਖੋ ਕਰਾ ਦੀ ਬਾਈ, ਵਾਕਈ ਗਗਨ ਵੀਰ ਸੀਲ ਵੀ ਬਹੁਤ ਆ ਹਨਾ।
ਹੂੰ
ਹੂੰ, ਲੈ ਆਈ ਗਗਨ ਬਾਈ, ਮੋੜ ਲਿਆ ਵੀਰੇ। ਨਹੀਂ ਠੀਕ ਆ ਬਾਈ, ਓਕੇ ਜਮਾ। ਇੱਥੇ ਲੈ ਗਗਨ ਵੀਰ ਮੇਰੇ ਕੋਲ। ਹਾਂ, ਇੱਥੇ ਰੋਕ ਲੇਗਾ ਘੁਮਾ ਕੇ ਅੱਗੇ ਵਾਂਗੂ ਜਿਵੇਂ ਉਹ ਰੋਕੀ ਸੀ ਉਵੇਂ ਝੋਲੀ ਵਿਖਾਈ ਜਾਓ ਵਧੀਆ ਇਹਨੂੰ। ਹਾਂ ਪੁੱਤ, ਝੋਲੀ ਵਿਖਾ ਦੇ, ਥਾਣੀ ਵੇਖਣੀ ਆ ਤੇਰੇ, ਹੁਣ ਨਹੀਂ ਅਸੀਂ ਕੋਈ ਕਹਿੰਦੇ ਤੈਨੂੰ, ਵੇਚਣਾ ਵੀ ਆ। ਐ ਨੂੰ ਕਰਦੇ ਗਗਨ ਬਾਈ ਇਹਨੂੰ ਪਿੱਛੋਂ, ਤਾਂ ਹੁਣ ਵਿਖਾ ਦੂਗੀ, ਪਾਣੀ ਪੀਣ ਲੱਗ ਪਿਆ। ਹਾਂ ਓਕੇ ਓਕੇ, ਪੂਜ ਫਲ ਆ ਵੇਖੋ ਬਾਈ ਥਣ। ਨਹੀਂ ਠੀਕ ਆ ਗਗਨ ਬਾਈ, ਵਧੀਆ ਵਿਖਾ ਲਏ ਦੋਵਾਂ ਨੇ ਜ਼ਰੂਰ ਨਾਲ। ਨਹੀਂ ਠੀਕ ਆ, ਓਕੇ।
ਬਈ ਯਾਰ ਉਹ ਗੱਲ ਨਹੀਂ, ਚਾਰ ਹੀ ਥਣ ਹੋਣਗੇ, ਫੂਟ ਛੰਗ ਭੋਰਾ ਵੀ ਨਹੀਂ ਹੋਣੀ ਕੱਟੀ ਦੇ।
ਨਹੀਂ ਇਹ ਹੈ ਨਹੀਂ ਬਾਈ, ਝੋਲੀਆਂ ਹੀ ਬੜੀਆਂ ਜਾਏ। ਵੇਖੋ ਇੱਕ ਗੱਲ ਹੋਰ ਗਗਨ ਬਾਈ, ਵੇਖੀ ਹੱਥ ਮਾਰੀ, ਐ ਝੋਲੀਆਂ ਪਿਛਾਂ ਨੂੰ ਕੱਢਣੀਆਂ ਇਹਨਾਂ ਨੇ ਹਨਾ।
ਆ ਬਈ ਨਿਸ਼ਾਨ ਇਹਨਾਂ ਦੇ ਦੋਨਾਂ ਦੇ ਇੱਥੇ ਕਾਲੇ, ਉਹ ਬਟਨ ਜੇ ਨਹੀਂ ਹੁੰਦੇ।
ਹਾਂ, ਇਹ ਚੀਜ਼ ਇਹਨਾਂ ਨੇ ਕਵਰ ਕਰਨੀ। ਇੱਕ ਹੁੰਦਾ ਝੋਟੀ ਥਾਣ ਗਾਂਹ ਨੂੰ ਵਿਖਾਉਂਦੀ ਉਹਦੀ ਪਿੱਛੋਂ, ਉਹ ਚੀਜ਼ ਨਹੀਂ ਹੈਗੀ।
ਨਹੀਂ ਨਹੀਂ, ਹਾਂ ਉਹ ਚੀਜ਼ ਨਹੀਂ।
ਵੀ ਇਹ ਕਿਹੜੇ ਸੀਮਨ ਦੀ ਆ ਵੀਰੇ?
ਇਹ ਬਈ ਲਾੜੇ ਦੀ ਦੱਸਿਆ ਆਪਾਂ ਨੂੰ ਬੰਦਿਆਂ ਨੇ ਦੇ ਤੇ ਆ ਉਹ ਸਟਰਾ ਜੇ।
ਲਾਡਲੇ ਦੀ।
ਹਾਂਜੀ,
ਇਹ ਲਾਡਲੇ ਦੀ ਆ ਗਈ ਤੇ ਉਹ ਕਿਹੜੇ ਦੀ ਸੀ?
ਉਹ ਅਰਜਨ ਕੁੰਗੜ ਦੀ, ਉਹਦਾ ਵੀ ਸਟਰਾ ਦਿੱਤਾ ਆਪਾਂ ਨੂੰ।
ਉਹ ਅਰਜਨ ਕੁੰਗੜ ਦੀ। ਤੇ ਫਿਰ ਦੋਵੇਂ ਬਾਈ ਟੌਪ ਦੇ ਬ੍ਰਾਂਡ ਆ ਇਸ ਟਾਈਮ ਤੇ ਹਨਾ।
ਹਾਂ
ਤੇ ਆਹੋ ਬਾਈ, ਇਹ ਤਾਂ ਗੱਲ ਹੈਗੀ ਚੰਗੀ ਚੀਜ਼ ਦੀ ਕੀਮਤ ਅੱਗੇ ਵੀ ਭਰਨੀ ਪੈਂਦੀ ਆ, ਐਂ ਤਾਂ ਮਿਲਦੀਆਂ ਨਹੀਂ ਗਗਨੇ ਬਾਈ ਹਨਾ।
ਹਾਂਜੀ ਹਾਂਜੀ, ਇਹ ਤਾਂ ਹੈ ਵੀਰੇ।
ਹਾਂ, ਜਿੰਨੇ ਅਸਕਰ ਦੁੱਧ ਪਿਆ ਉਹਨੇ ਕਿਹੜਾ ਆਪਾਂ ਨੂੰ ਮੁਫਤ ਦੇਤੀ ਹੋਣੀ ਆ।
ਬਾਈ ਪੂਰੇ ਰੁਪਈਏ ਲਾ ਕੇ ਲਈਆਂ ਕੱਟੀਆਂ, ਐਵੇਂ ਆਪਾਂ ਕਹੀ ਜਾਈਏ ਤੇ ਪਰ ਆਹ ਜੋੜਾ ਕੱਟਣਾ ਜਿਹੜਾ ਬੰਦਾ ਲਊਗਾ, ਆਪਾਂ ਮਾਣ ਤਾਨ ਪੂਰਾ ਕਰਾਂਗੇ।
ਨਹੀਂ ਦਿੰਦਾ ਹੀ ਨਹੀਂ ਕੋਈ। ਹਾਂ, ਪੂਰਾ ਕਰਦਾ। ਲੈ ਵੀ ਮਿੱਤਰੋ, ਜੋੜਾ ਹੀ ਲਿਜਾਊਗਾ ਕੋਈ ਤਾਂ ਵਾਅਦਾ ਹੋ ਗਿਆ, ਕਿਉਂਕਿ ਬਈ ਅਗਲੇ ਨੂੰ ਸਾਂਭਣ ਦੇ ਵਿੱਚ ਕੋਈ ਟੈਨਸ਼ਨ ਤਾਂ ਨਾ ਪਊਗੀ ਨਾ।
ਬਾਕੀ ਵੀਰੇ ਜਾਤ ਪਾਤ ਵਾਲੀਆਂ ਕੋਈ ਉਹ ਜੀ ਹੈ ਨਹੀਂ ਹਨਾ, ਜੱਤ ਕਿੰਨੀ ਕੱਟੀਆਂ ਦੇ, ਜਾਤ ਪਾਤ ਪੂਰੀ ਆ।
ਹਾਂ, ਜਾਤ ਵੇਖਦੀ। ਹਾਂ, ਹੂੰ, ਅੰਗ ਬਾਲੇ ਚੰਗੇ ਆ ਬਾਈ।
ਮੂੰਹ ਮਾਂ ਦੇ ਪਤਲੇ, ਮੂੰਹ ਮਾਂ ਹੀ ਬੜੇ ਪਤਲੇ ਕੱਟੀਆਂ ਦੇ ਆ, ਨਿੱਕੀ ਨਿੱਕੀ ਸਿੰਗੀ ਘੜੀ ਪਈ ਆ।
ਹੂੰ ਹੂੰ, ਹਰ ਇੱਕ ਪੱਖ ਤੋਂ ਹੀ ਕਰਮਾਂ ਵਾਲੀਆਂ ਚੰਗੀਆਂ ਬਾਈ।
ਹੂੰ
ਹੂੰ, ਚਲੋ ਤੁਹਾਨੂੰ ਅੱਖ ਵਿਖਾ ਦੇ, ਅੱਗੇ ਨਾਲੋਂ ਫਰਕ ਅੱਖ ਦਾ ਹੁਣ ਵੇਖ ਲਓ।
ਅੱਖ ਖਰਾਬ ਹੋ ਗਈ ਸੀ ਆਪਣੀ ਯਾਰ। ਹਾਂ ਅੱਛਾ ਗਗਨ ਵੀਰੇ, ਇਹ ਤਾਂ ਹੋ ਗਈਆਂ ਆਪਣੀਆਂ ਦੋ ਝੋਟੀਆਂ ਹਨਾ ਵੀਰੇ, ਤੇ ਹੁਣ ਆਪਾਂ ਆ ਜਾਈਏ ਗਾਵਾਂ ਵਾਲੇ ਪਾਸੇ ਹਨਾ।
ਇੱਕ ਮਿੰਟ ਵੀਰੇ।
ਤੇ ਇਹ ਵੀ ਫਿਰ ਟੌਪ ਹੀ ਆ ਲੇਵੇ ਭਾਂਡਿਆਂ ਵੱਲੋਂ।
ਹਾਂਜੀ,
ਆਹ ਤਿੰਨ ਨੰਬਰ ਵਾਲੀ ਗਾਂ ਜਿਹੜੀ ਲਿਆਈ ਬਾਹਰ ਕੱਢ ਕੇ, ਇਹਦੀ ਕੀ ਡਿਟੇਲ ਆ ਬਾਈ?
ਇਹ ਦੂਜਾ ਸੂਆ ਵਹਿੜ ਆ ਬਾਈ।
ਠੀਕ ਆ, ਇੱਧਰਲੀ ਕੱਢ ਲੈ ਵੀਰੇ ਤਿੰਨ ਨੰਬਰ ਵਾਲੀ।
ਆਹਾ, ਇਹ ਵੀ ਦੂਜਾ ਸੂਆ ਬਾਈ।
ਹਾਂ ਵੀਰੇ ਹਾਂ। ਕਿੰਨੇ ਦਿਨ ਬਾਕੀ ਆ ਗਗਨੇ ਬਾਈ?
ਇਹਦੇ ਵੀਰੇ ਮੇਰੇ ਹਿਸਾਬ ਨਾਲ ਪੰਜ ਸੱਤ ਦਿਨ ਲੈ ਜੂਗੀ, ਊਂ ਜੀ ਜੂ ਲਾ ਲਿਆ। ਰਾਤ ਹੀ ਦੋਨੇ ਵਹਿੜਾਂ ਆਈਆਂ ਦਿਨ ਛਿਪੇ ਸਾਢੇ ਛੇ ਸੱਤ ਵਜੇ।
ਠੀਕ ਆ ਵੀਰੇ, ਲਿਆਈ ਕੱਢ ਕੇ ਬਾਹਰ ਵੀਰੇ।
ਹਾਂਜੀ, ਪਰ ਲੇਵੇ ਭਾਂਡੇ ਦਾ ਅੰਤ ਕੋਈ ਨਹੀਂ, ਝੋਲ ਬਹੁਤ ਆ ਜੇ ਵੱਛੀ ਦਾ।
ਹਾਂ ਬਾਕੀ ਬਾਈ ਬਣਦੀ ਬਣ ਬਣ ਕੇ ਤਾਂ ਕਮਲੀ ਹੋ ਜੂ ਥੱਲੋਂ।
ਮੈਂ ਨਾ ਲਟ ਲਟ ਸੂਗੀ, ਥੱਲਿਓਂ ਸਾਫ਼ ਬੜੀ ਵੱਛੀ।
ਹਾਂ ਨਹੀਂ ਠੀਕ ਆ ਬਾਈ, ਓਕੇ ਓਕੇ ਆ ਜਾਵਾਂ ਬਾਈ।
ਲੈ ਝੋਲ ਕਿੰਨਾ ਵਹਿੜ ਦਾ
ਹਾਂ ਲਿਆਈ ਵੀਰੇ ਬਾਹਰ ਨੂੰ ਇੱਕ ਹੀ ਬਾਈ। ਹਾਂ ਗਗਨੇ ਬਾਈ, ਦੁੱਧ ਬਾਈ ਕਿੰਨਾ ਦੇ ਜੂਗੀ ਤੇਰੇ ਤਜਰਬੇ ਮੁਤਾਬਕ?
ਬਾਈ। ਆਪਾਂ ਹੁਣ ਕਰਮਾਂ ਵਾਲੀ ਘਰੇ ਨਹੀਂ ਚੋਈ ਹਨਾ ਮਾਲ
ਹਾਂ ਪਰ ਅਠਾਰਾਂ ਵੀਹ ਕਿਲੋ ਦੁੱਧ ਦੇਣਾ ਬਣਦਾ ਕਿ ਜ਼ਿਆਦਾ ਦੇ ਦੂ ਬਾਈ?
ਬਾਈ ਯਾਰ, ਜੇ ਤਾਂ ਸੇਵਾ ਵਾਲਾ ਬੰਦਾ ਹੋਇਆ ਹੋ ਸਕਦਾ ਵੀਹ ਤੋਂ ਬਾਹਰ ਲੈ ਲੇ, ਤੇ ਨਹੀਂ ਅਠਾਰਾਂ ਵੀਹ ਤਾਂ ਵੱਟ ਤੇ ਪਿਆ।
ਜ਼ਿਆਦਾ ਬਹੁਤ ਆ ਬਣ ਵੱਟ ਤੇ ਪਿਆ ਵਾ।
ਬਰੀਕੀਆਂ ਬਹੁਤ ਆ ਵਹਿੜ ਦੀਆਂ।
ਪਤਲ ਚੰਗੀ ਆ ਬਾਈ ਸਾਰੀ ਬੈਣ, ਲੇਵੇ ਭਾਂਡੇ ਵੱਲੋਂ ਵੀ ਚੰਗੀ ਆ, ਪ੍ਰੋਪਰ ਕੱਦ ਵੇਖ ਲਓ ਭਰਾਵਾ ਇਹਦਾ। ਹੁਣ ਮੈਂ ਫੇਰ ਕਹਿ ਦਿੰਦੇ ਉਹਨੇ ਕੱਦ ਨਹੀਂ।
ਯਾਦ ਵੇਖ ਕਿੰਨੀ ਵੱਛੀ ਦੀ।
ਠੀਕ ਆ ਬਾਈ, ਓਕੇ ਆ ਜਾਵਾਂ ਹਰ ਪੱਖ ਤੋਂ ਯਾਰ, ਕਰਮ ਵਾਲੀ ਓਕੇ ਆ ਜੇ ਇਹਨੂੰ ਕਹਿ ਸਕਦੇ ਆਪਾਂ ਹਨਾ। ਐਵੇਂ ਠੰਡੀ ਸੀਲ ਬਹੁਤ ਆ ਬਈ। ਉਹ ਪਰਾਂ ਨੂੰ ਕਰਕੇ ਮਾੜੇ ਬਹਿ ਥੱਲੇ ਆ ਜਿਹੜੀ ਚੀਜ਼ ਆ ਵੇਖੋ, ਬਹਿ ਜਾ ਬਈ।
ਲੈ ਬਾਈ
ਲੈ ਵੇਖੋ ਬਾਈ, ਭਾਵੇਂ ਗੁਆਂਢੀਆਂ ਘਰੇ।
ਗੱਬਣ ਵਹਿੜ ਆ, ਨਹੀਂ ਬਾਈ ਮੂੰਹ ਤੇ ਮਾਰੇ ਲੱਤ, ਰੱਸਾ ਢੂਈ ਤੇ ਸਿੱਟਤਾ ਕਰਮਾਂ ਵਾਲੀ ਦੇ, ਖੜੀ ਨਾ ਵਿਹੜੇ ਦੇ ਵਿਚਾਲੇ।
ਹਾਂ ਨਹੀਂ ਸਹੀ ਆ ਬਾਈ। ਹੂੰ ਲੈ ਇੱਕ ਵਾਰੀ ਗਗਨੇ ਵੀਰੇ ਗੇੜਾ ਹੋਰ ਕਢਾ ਜਾਂਦਾ ਰੂਹ ਨਾਲ।
ਲੈ ਗੇੜਾ ਕੀ ਭਲਾ ਇਧਰਲੇ ਪਾਸੇ ਬਹਿ ਜਾ।
ਨਾ ਠੀਕ ਆ ਬਾਈ ਗਗਨੇ ਬਾਈ, ਓਕੇ।
ਲੈ
ਹਾਂ ਸਹੀ ਗੱਲ ਆ ਯਾਰ ਹਨਾ। ਆਪਾਂ ਤੇ ਆਹ ਕਿਲੋ ਦੁੱਧ ਤਾਂ ਘੱਟ ਦੇ ਦੂ ਕੀ ਆ, ਭੈਂਸ ਵਾਲਾ ਤਾਂ ਨਹੀਂ ਮਾਰਦੀ ਹਨਾ।
ਹੈਂ, ਪਰ ਰੌਲਾ ਜਿਹੜਾ ਪਸ਼ੂ ਸੀਲ ਸਲਾਗਾ ਉਹਦਾ ਕੋਈ ਦੁਖਦਾ ਨਹੀਂ ਕਿਲੋ ਘੱਟ ਦਿੱਤੇ, ਪਰ ਇਹਨੇ ਕਿਲੋ ਘੱਟ ਰੱਖਣਾ ਨਹੀਂ ਬਰੀਕੀਆਂ।
ਹਾਂ ਸਹੀ ਨਹੀਂ ਰੱਖਣਾ ਦੁੱਧ ਵੀ ਪੂਰਾ ਦੂ। ਇੱਥੇ ਰੋਕੀ ਵੀਰੇ ਇੱਕੋ ਮਿੰਟ। ਵੇਖੋ ਮਿੱਤਰੋ ਇਹਦੇ ਥਣ ਦਾ ਸਾਈਜ਼, ਆਪਸੀ ਦੂਰੀ, ਮਾੜਾ ਮਜ਼ਬੂਤੀ ਮਜ਼ਬਾਤੀ ਲੇਵੇ ਦੀ ਹਰ ਪੱਖ ਤੋਂ ਨਾ ਗੋਲ ਗੜਵੀ ਵਰਗਾ ਲੇਵਾ ਭਾਈ। ਪਾਸੇ ਹੋ ਜੀ ਵੀਰੇ ਮਾੜਾ ਜਿਹਾ। ਹਾਂ ਇਹਨੇ ਵੀ ਪਾਣੀ ਪੀਣਾ, ਸਾਰੀਆਂ ਨੂੰ ਹੀ ਪਾਣੀ ਪਿਆ ਦੇਣਾ।
ਬਾਈ ਪਤਾ ਗੱਲ ਕੀ, ਪਾਣੀ ਜੇ ਕਾਹਤੋਂ ਲੱਗੀ ਜਾਂਦੀਆਂ?
ਹਾਂ
ਰਾਤ ਦਸ ਵਜੇ ਦੀ ਲਾਈਟ ਸਾਡੇ ਮੁੜੀ ਹੋਈ ਆ, ਸੁਬਾਹ ਆਈ ਆ ਗਿਆਰਾਂ ਵਜੇ, ਤੇ ਮਾਲ ਨੇ ਪਾਣੀ ਪੀਤਾ ਹੀ ਨਹੀਂ ਵਿਚਾਰੇ ਧਿਆਇਆ।
ਠੀਕ ਆ, ਗਿਆਰਾਂ ਵਜੇ ਲਾਈਟ ਤਾਂ ਐਨੂੰ ਕਰੀ ਪਿੱਛੋਂ ਬਾਈ ਮਾੜਾ ਜਿਹਾ ਇਹਨੂੰ। ਵਾਕਿਆ ਯਾਰ ਹਨਾ ਬਾਈ, ਬਣ ਬਣ ਕੇ ਦਾ ਕਰਮ ਵਾਲੀ ਰੂਹ ਖੁਸ਼ ਕਰ ਦੂਗੀ। ਤੇ ਵੀਰੇ ਕੀ ਰੇਟ ਰਹੂਗਾ ਇਹਦਾ ਬਾਈ?
ਰੇਟ ਇਹਦਾ ਵੀ ਫੋਨ ਤੇ ਵੀਰੇ
ਠੀਕ ਆ ਬਾਈ। ਤੇ ਆਪਾਂ ਇਹ ਪਾਣੀ ਪੀਣ ਦੀ ਉਹਨੂੰ ਖੋਲੀਏ ਉਹਨਾਂ ਚਿਰ
ਹੈ ਕੋਈ ਇਹਨੂੰ ਜਰੇ ਕੋਈ ਵਾਧਾ ਵਟਾ।
ਨਹੀਂ ਹੈ ਨਹੀਂ ਸੀਲ ਆ ਯਾਰ ਪੂਰੀ ਰੱਜ ਕੇ ਯਾਰ। ਬਈ ਮਿੱਤਰੋ ਟਿਕਾਣੇ ਦੀ ਵੈੜਾ, ਰੇਟ ਫੋਨ ਤੇ ਹੀ ਆ ਸਾਰੇ ਜਾਨਵਰਾਂ ਦੇ ਗਗਨ ਵੀਰ ਦੇ, ਕਿਉਂਕਿ ਨਾ ਹਾਂ ਇਹ ਹੁੰਦਾ ਗੱਲ ਕਈ ਵਾਰੀ ਵੇਚਣ ਵਾਲੇ ਨੂੰ ਗਾਂਹ ਮਾਲ ਦੇਣਾ ਹੁੰਦਾ, ਪਰ ਮੇਰੀ ਆ ਮੈਂ ਤਾਂ ਆਪ ਇਹ ਆਣਾ ਵੀ ਪਰਦੇ ਦੇ ਵਿੱਚ ਕੰਮ ਜਿਹੜਾ ਵਪਾਰ ਆ ਪਰਦੇ ਦੇ ਵਿੱਚ ਚਾਹੀਦਾ।
ਚਾਰੇ ਡੰਗਰਾਂ ਦੇ ਵੀਰੇ ਫੋਨ ਤੇ ਹੋਣਗੇ। ਆ ਜਾ
ਵਪਾਰ ਹਮੇਸ਼ਾ ਪਰਦੇ 'ਚ ਤਰੱਕੀ ਕਰਦਾ ਹੁੰਦਾ ਮਿੱਤਰੋ, ਇਹ ਗੱਲ ਤੁਸੀਂ ਵੀ ਨੋਟ ਕਰਿਓ। ਕਿਸੇ ਚੀਜ਼ ਦਾ ਵੀ ਵਪਾਰ ਕਾਹਦਾ ਹੋਇਆ ਜੇ ਪਰਦਾ ਹੀ ਖੁੱਲ੍ਹ ਗਿਆ ਤਾਂ। ਵੇਖੋ ਬਾਈ ਠੀਕ ਹੈ ਨਾ। ਹਾਂ ਓਕੇ ਜਾਵਾ। ਅੱਛਾ ਗਗਨੇ ਵੀਰੇ, ਜਿਹੜੀ ਆ ਆਪਣੀ ਲਾਸਟ ਤੇ ਗਾਂ ਸੂਈ ਆ ਇਹ ਵੀਰੇ?
ਇੱਕ ਮਿੰਟ ਵੀਰੇ,
ਇੱਕ ਵਾਰੀ ਬਾਅਦ ਚ ਪਾ ਦੀ ਸੰਗਲ ਨਾ।
ਬਾਈ ਹੁਣ ਨਾਲ ਲੱਗਮਾ ਫਾਈਨਲ ਹੁੰਦਾ ਜਾਂਦਾ ਕੰਮ। ਇਹ ਵੀਰੇ ਵੈੜ ਸੂਈ ਹੋਈ ਆ, ਦੂਜਾ ਸੂਆ ਵੱਛੀ।
ਠੀਕ ਆ, ਠੀਕ ਆ ਵੀਰੇ।
ਹਾਂ,
ਤੇ ਇਹਨੂੰ ਕਿੰਨੇ ਦਿਨ ਹੋ ਗਏ ਗਗਨੇ ਵੀਰੇ ਸੂਈ ਨੂੰ?
ਇਹਨੂੰ ਵੀਰੇ ਤੀਜਾ ਦਿਨ ਅੱਜ।
ਤੀਜਾ ਦਿਨ ਸੂਈ ਨੂੰ ਹੈ।
ਹਾਂ ਬਾਈ, ਸਹੀ ਜਿਹੜਾ ਇਸ ਟਾਈਮ ਪੰਦਰਾਂ ਕਿਲੋ ਹੋਊਗਾ, ਦੋ ਟਾਈਮਾਂ ਦਾ ਬੌਲਾ।
ਕਿੰਨੇ ਦੁੱਧ ਤੇ ਚੱਲਦੀ ਹੈ ਵੀਰੇ ਹੁਣ? ਦੋ ਟਾਈਮਾਂ ਦਾ ਹੈ।
ਹਾਂ
ਠੀਕ ਹੈ, ਉਂਝ ਵਿਆਹ ਇਹ ਵੀ ਚੰਗੀ ਆ ਬਈ ਲੇਵੇ ਭਾਂਡੇ ਤੋਂ।
ਬਾਈ, ਉਹ ਉੱਥੇ ਗਲਿਆਰ ਕੇ ਮੈਂ ਤੈਨੂੰ ਥੱਲੇ ਬਹਿ ਕੇ ਵਿਖਾਣਾ ਇਹਦੇ ਵੀ।
ਠੀਕ ਠੀਕ ਆ ਬਈ, ਲਿਆਈ ਬਈ ਕੱਢ ਕੇ ਬਾਹਰ ਨੂੰ।
ਹਾਂ, ਆਪਾਂ ਮਾਣ ਮਾਣ ਨਹੀਂ ਕਰਦੇ ਕਰਮ ਵਾਲੀਆਂ ਦਾ, ਪਰ ਠੰਡੀਆਂ ਬਹੁਤ ਆ
ਹੂੰ, ਨਹੀਂ ਠੀਕ ਆ। ਇਹ ਦੁੱਧ ਵੀਹ ਤੋਂ ਬਾਹਰ ਦੇਈ ਜਾਊਗੀ ਬਈ ਹਨਾ?
ਬਾਈ। ਜਿਹੜਾ ਹੁਣ ਪੰਦਰਾਂ ਦੇ ਜਾਵੜੀ, ਦਿਨ ਤਾਂ ਤਿੰਨ ਹੀ ਹੋਏ ਆ
ਹਾਂ, ਵੀਹ ਬਾਈ ਦਾ ਦੁੱਧ ਦੇਈ ਜਾਊ ਟੌਰਾਂ ਨਾਲ ਹਨਾ ਵੀਰੇ।
ਬਾਈ। ਮੌਜ ਨਾਲ
ਬਈ ਇੱਕ ਗੱਲ ਹੋਰ ਆ, ਦੋਵੇਂ ਗਾਈਆਂ ਜੇ ਜੋੜਾ ਹੀ ਲੈ ਲਵੇ ਮਾਣ ਤਾਣ ਖੁੱਲਾ ਕਰ ਦੇਂਗਾ? ਐਂ ਲੱਗਦਾ ਜਿਵੇਂ ਦੋਵੇਂ ਭੈਣਾਂ ਹੁੰਦੀਆਂ ਹਨਾ।
ਬਾਈ ਜ਼ਰੂਰ, ਇੱਕੋ ਜਿਹੇ ਸੈਂਚੇ ਆ ਦੋਨਾਂ ਦੇ।
ਹਾਂ, ਕਮਾਲ ਆ ਇੱਕੋ ਜੀ ਬਾਈ, ਵਾਕਿਆ ਸਹੀ ਗੱਲ ਆ ਵੀਰੇ। ਹੂੰ, ਲੈ ਵੀ ਮਿੱਤਰੋ, ਇਹਨੂੰ ਵੀ ਕਰ ਲਓ ਦਰਸ਼ਨ ਕਰਮਾਂ ਵਾਲੀ ਦੇ। ਨਹੀਂ ਠੀਕ ਆ ਬਾਈ, ਓਕੇ ਆ। ਲੇਵੇ ਲੂਵੇ ਵਾਲੇ ਪੱਖ ਤੋਂ ਇਹ ਵੀ ਚੰਗੀ ਆ ਯਾਰ, ਕੋਈ ਸ਼ੱਕ ਨਹੀਂ।
ਲੈ ਬਾਈ,
ਲੈ ਬਣ ਗਗਨ ਬਾਈ, ਬਈ ਬਣਦੇ ਪਏ ਧਾਰਾ ਹੀ ਮਾਰਦੀ ਪਈ, ਜੇ ਮਰਾ ਦੂਗੀ ਤਾਂ ਮਾਰ ਦੇ ਦੋ ਦੋ ਧਾਰਾ ਹੀ। ਹੂੰ, ਨਹੀਂ ਠੀਕ ਆ ਬਈ, ਦੂਜੇ ਦੀਆਂ ਵੀ ਓਕੇ ਆ, ਜਮਾਂ ਹੀ ਸਿਰਾ ਯਾਰ ਆਪਣਾ।
ਓਕੇ ਕੰਮ
ਨਹੀਂ ਠੀਕ ਆ ਬਸ ਵੀਰੇ, ਓਕੇ।
ਬੈਠਾ ਵੀ ਔਰਲੇ ਪਾਸੇ ਆ।
ਨਹੀਂ ਸਹੀ ਗੱਲ ਆ ਯਾਰ ਹਨਾ।
ਹੈਂ,
ਹਾਂ, ਇਹੀ ਤਾਂ ਚੀਜ਼ਾਂ। ਇਹਦੇ ਮਗਰ ਬੱਚਾ ਫਿਰ ਵੀਰੇ ਕਿ ਬੱਚਾ ਇਹਦੇ ਮਗਰ?
ਇਹਦੇ ਮਗਰ ਵੱਛਾ ਵੀਰੇ। ਹਾਂਜੀ,
ਠੀਕ ਆ ਬਾਈ, ਤੂੰ ਲਿਆ ਵੀਰੇ।
ਦੂਜਾ ਸੂਆ ਵੈੜ ਆ ਬਾਈ, ਦੰਦਾਂ ਚ ਆਏ ਵੀ।
ਠੀਕ ਆ ਵੀਰੇ, ਓਕੇ।
ਹਾਂ
ਪਰ ਇੰਨਾ ਹੈਗਾ ਵੀ ਮੰਨ ਲਾ ਵਿਚਾਰੀਆਂ ਥੋੜ੍ਹੀਆਂ ਚੀਜ਼ਾਂ ਦਾ ਕਿ ਸਾਂਭ ਸੂੰਭ ਘੱਟ ਹੋਈ ਹੈ ਨਾ।
ਬਾਈ ਯਾਰ, ਕੇਅਰ ਘੱਟ ਸੀ ਬੰਦਿਆਂ ਦੀ।
ਹੂੰ, ਇਹ ਹੋ ਜਾਂਦਾ ਕਈ ਵਾਰੀ, ਇਹਨੇ ਵੀ ਪਾਣੀ ਤੇ ਹੀ ਲੱਗਣਾ ਹੁਣ। ਤੇ ਇਹਦਾ ਵੀ ਰੇਟ ਵੀਰੇ ਫਿਰ ਫੋਨ ਤੇ ਆਪਣਾ।
ਇਹਦਾ ਰੇਟ ਵੀ ਵੀਰੇ ਫੋਨ ਤੇ ਹੋਊਗਾ, ਹੋਊਗਾ ਆਵਾਜ਼ ਵੀ।
ਠੀਕ ਆ ਬਾਈ। ਇਹਦੇ ਮਗਰ ਬੱਚਾ ਆ ਗਿਆ ਵੀਰੇ ਕਿ ਵੱਛੀ ਇਹ?
ਇਹਦੇ ਮਗਰ ਵੱਛਾ ਬਾਈ।
ਇਹ ਬੱਚਾ, ਠੀਕ ਆ ਵੀਰੇ।
ਰੇਟ ਆਵਾਜ਼ ਵੀ ਹੋਊ ਬਾਈ ਦੋਨਾਂ ਦਾ ਹੀ।
ਠੀਕ ਠੀਕ ਆ ਬਈ, ਮੈਂ ਤਾਂ ਚੀਜ਼ ਦੇ ਹਿਸਾਬ ਨਾਲ ਹੀ ਹੋਊਗਾ ਹਨਾ।
ਹਾਂ
ਤੈਨੂੰ ਵੀ ਪਤਾ ਬਾਈ, ਬਾਹਰੋਂ ਵੀ ਚੰਗਾ ਪਸ਼ੂ ਲੈਣਾ ਕਿਹੜਾ ਯਾਰ, ਮੈਂ ਪਹਿਲਾਂ ਕਹਿ ਕੇ ਹਟਿਆ ਵੀ ਔਖਾ
ਬਾਈ, ਦਸ ਪਿੰਡ ਫਿਰਲਾ, ਚੰਗਾ ਡੰਗਰੀ ਇਹ ਮੱਥੇ ਘੱਟ ਲੱਗਦਾ।
ਐ ਨਹੀਂ ਬਈ। ਗਗਨ ਵੀਰੇ ਨੰਬਰ ਦੱਸੀ ਭਰਾ ਯਾਰ। ਇੱਕੋ ਮਿੰਟ। ਅਠਾਨਵੇਂ ਜ਼ੀਰੋ ਚੌਂਤੀ
ਅਠਾਨਵੇਂ ਪੰਜ ਇਕਵੰਜਾ ਬਾਈ।
ਅਠਾਨਵੇਂ ਪੰਜ ਇਕਵੰਜਾ, ਅਠਾਨਵੇਂ ਜ਼ੀਰੋ ਚੌਂਤੀ ਅਠਾਨਵੇਂ ਪੰਜ ਇਕਵੰਜਾ, ਅਠਾਨਵੇਂ ਜ਼ੀਰੋ ਚੌਂਤੀ ਅਠਾਨਵੇਂ ਪੰਜ ਇਕਵੰਜਾ ਬਾਈ ਦਾ ਨੰਬਰ ਆ।
ਹਾਂਜੀ ਹਾਂਜੀ।
ਪਿੰਡ ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ ਵਾ, ਤਹਿਸੀਲ ਬਾਘਾ ਪੁਰਾਣਾ ਵਾ। ਯਾਰ ਵੀ ਆਪਣਾ ਪੂਰਾ ਸਿਆਣਾ ਵਾ। ਧੰਨਵਾਦ।